drone ਹੈ ਗੇਰਦਾ ਟੀਅਰ ਗੈਸ ਹਾਂਜੀ, ਟੀਅਰ ਗੈਸ ਦਾ ਗੋਲਾ ਸੁੱਟਦਾ।
drone ਰਾਈ ਗਿਰਿਆ। ਜੀ
ਇਹਦੇ ਨਾਲ ਹੀ ਸਾਡੇ ਕੋਲ ਆਕਸੀਜਨ ਸਿਲੰਡਰਸ ਪਏ ਨੇ ਤੇ ਆਕਸੀਜਨ ਸਿਲੰਡਰ ਬਿਲਕੁਲ ਕਿਸੇ ਨੇ ਜ਼ਿੰਮੇਵਾਰੀ ਨਹੀਂ ਚੁੱਕਣੀ।
ਜੇ ਕੋਈ ਵੱਡਾ ਹਾਦਸਾ ਹੋ ਜਾਂਦਾ ਤਾਂ ਜ਼ਿੰਮੇਵਾਰੀ ਕੋਈ ਨਹੀਂ ਚੱਕਣੀ ਸੀ ਕਿਸੇ ਸਰਕਾਰ ਨੇ ਨਹੀਂ
ਸਾਡੀ ਲਾਈਫ ਵੀ ਥ੍ਰੈਟਨਡ ਹੈ ਥ੍ਰੈਟ ਜੇ ਪ੍ਰੈਸ ਦੀ ਹੈ ਤੇ ਸਾਡੀ ਵੀ ਰਾਈਟ, ਪ੍ਰੈਸ ਦੀ ਰਾਈਟਸ ਤੇ ਤੇ ਦੇਸ਼ ਤੇ ਹੈਗਾ ਹੀ ਹੈ ਕਬਜ਼ਾ ਵੀ press is not free, even doctors are not free, there is no freedom to treat.
ਜੀ। ਜੀ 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 ਇੱਕ ਪਾਸੇ ਡਾਕਟਰ ਨੂੰ ਰੱਬ ਕਿਹਾ ਜਾਂਦਾ ਹੈ, ਦੂਸਰੇ ਪਾਸੇ ਰੱਬ ਰੱਬ ਦੇ ਉੱਪਰ ਹੀ ਅਟੈਕ ਕੀਤਾ ਜਾ ਰਿਹਾ।
It's a sheer human rights violation by the government of India, sir। ਤੇ ਤਾਲਿਬਾਨ ਨਾਲੋਂ ਹੀ ਮਾੜਾ ਰਾਜ ਆ
ਪਰ ਇੱਕ ਪਾਸੇ ਜਿਹੜਾ ਕਿ drone ਮਨਾ ਕੀਤੇ ਗਏ ਨੇ, ਪੰਜਾਬ ਦੀ ਸਰਹੱਦ ਦੇ ਅੰਦਰ ਨਹੀਂ ਲੈ ਕੇ ਆਣੇ ਸਰਕਾਰ ਵੱਲੋਂ ਪੰਜਾਬ ਦੀ, ਲੇਕਿਨ ਫਿਰ ਵੀ ਲੈ ਕੇ ਆ ਰਹੇ ਨੇ ਕਿ ਸਰਕਾਰਾਂ ਦੇ ਆਪਸ ਦੇ ਵਿੱਚ ਕੋਈ ਆਪਸ 'ਚ ਤਾਲਮੇਲ ਹੈ?
ਸੀਜ਼ ਫਾਇਰ ਆ ਬਿਲਕੁਲ। ਤਾਲਮੇਲ ਦੀ ਗੜਬੜ ਤੇ ਹੈਗੀ ਹੈ ਮੈਮ। ਕੀ ਹੁੰਦਾ ਹੈ ਜੀ, ਇੱਥੋਂ ਦੀ 5 ਫੁੱਟ ਦੂਰ ਅਸੀਂ ਟਰੀਟ ਕਰ ਰਹੇ ਹਾਂ, ਡਾਕਟਰ ਸਾਹਿਬ ਟਰੀਟ ਕਰ ਰਹੇ ਨੇ ਪੇਸ਼ੈਂਟ ਇਹ drone ਆ ਕੇ ਗਿਰਦਾ ਜੀ drone ਹੈ ਗਿਰਦਾ ਟੀਅਰ ਗੈਸ ਹਾਂਜੀ, ਟੀਅਰ ਗੈਸ ਦਾ ਗੋਲਾ ਸੁੱਟਦਾ।
ਜੀ। ਜੀ। Drone ਰਾਈ ਗਿਰਿਆ। ਜੀ।
ਇਹਦੇ ਨਾਲ ਹੀ ਸਾਡੇ ਕੋਲ ਆਕਸੀਜਨ ਸਿਲੰਡਰਸ ਪਏ ਨੇ, ਠੀਕ ਹੈ ਨਾ, ਤੇ ਆਕਸੀਜਨ ਸਿਲੰਡਰ ਬਿਲਕੁਲ ਕਿਸੇ ਨੇ ਜ਼ਿੰਮੇਵਾਰੀ ਨਹੀਂ ਚੁੱਕਣੀ।
ਜੇ ਕੋਈ ਵੱਡਾ ਹਾਦਸਾ ਹੋ ਜਾਂਦਾ ਤਾਂ ਜ਼ਿੰਮੇਵਾਰੀ ਕੋਈ ਨਹੀਂ ਚੱਕਣੀ ਸੀ ਕਿਸੇ ਸਰਕਾਰ ਨੇ ਨਹੀਂ
ਸਾਡੀ ਲਾਈਫ ਵੀ ਥ੍ਰੈਟਨਡ ਹੈ।
ਜੀ।
ਥ੍ਰੈਟ ਜੇ ਪ੍ਰੈਸ ਦੀ ਹੈ ਤੇ ਸਾਡੀ ਵੀ ਰਾਈਟ, ਪ੍ਰੈਸ ਦੀ ਰਾਈਟਸ ਤੇ ਤੇ ਦੇਸ਼ ਤੇ ਹੈਗਾ ਹੀ ਹੈ ਕਬਜ਼ਾ ਵੀ press is not free, even doctors are not free, there is no freedom to treat.
ਜੀ। ਜੀ ਜੀ ਇੱਕ ਪਾਸੇ ਡਾਕਟਰ ਨੂੰ ਰੱਬ ਕਿਹਾ ਜਾਂਦਾ ਹੈ, ਦੂਸਰੇ ਪਾਸੇ ਰੱਬ ਰੱਬ ਦੇ ਉੱਪਰ ਹੀ ਅਟੈਕ ਕੀਤਾ ਜਾ ਰਿਹਾ।
It's a sheer human rights violation by the government of India, sir। ਆਹ ਦੇਖੋ ਜੀ ਇਹ
ਜੀ।
ਤੇ ਸਰ ਫਿਰ ਅਸੀਂ ਅਪੀਲ ਕਿਹਨੂੰ ਕਰੀਏ, ਕਿਹਨੂੰ ਕਹੀਏ ਤੇ ਵੀ ਇਹ ਸਭ ਕੁਝ ਠੀਕ ਕੀਤਾ ਜਾਵੇ?
ਅਪੀਲ ਦੇਖੋ ਜੀ, ਕਿਸਾਨ ਆਗੂ ਬੈਠੇ ਨੇ, ਪੀਸਫੁਲੀ ਕਰ ਰਹੇ ਨੇ ਸਵੇਰ ਦਾ ਕੁਝ ਕਿਸੇ ਨੇ ਅੱਜ ਤੱਕ ਸਵੇਰ ਦਾ ਡੰਡਾ ਨਹੀਂ ਚਲਾਇਆ
ਜੀ।
ਨੋ
ਨਹੀਂ ਤੇ ਤੁਸੀਂ ਦੇਖਿਆ ਅੱਗੇ ਕਿੰਨਾ ਯੂਥ ਅਗਰੈਸਿਵ ਹੈ ਫਿਰ
ਜੀ
ਡੈਫੀਨਿਟਲੀ
ਵੀ ਸਮਝਦਾਰੀ ਨਾਲ ਵੱਡਿਆਂ ਦਾ ਕਹਿਣਾ ਮੰਨ ਕੇ ਬੈਠਾ ਹੈ ਨਾ ਯੂਥ।
ਬਿਲਕੁਲ।
What is ਇਹ ਕਿਹੜੀ ਕੰਪਲਸ਼ਨ ਆ ਗਈ ਵੀ ਸਿੱਧਾ ਉੱਥੋਂ ਦੀ ਉੱਤੋਂ ਦੀ ਆ ਕੇ ਇੱਥੇ ਡਾਕਟਰ ਟਰੀਟ ਕਰ ਰਿਹਾ ਤੇ ਤੁਸੀਂ ਐਂਬੂਲੈਂਸ ਆ ਕੇ ਸੁੱਟ ਦਿੰਦੇ ਹੋ ਐਂਬੂਲੈਂਸ ਤੇ ਟੀਅਰ ਗੈਸ ਆ ਕੇ ਸੁੱਟ ਦਿੰਦੇ ਹੋ, ਠੀਕ ਹੈ ਨਾ?
ਜੀ। ਜੀ। ਜੀ।
ਇਹ ਤੇ ਤਾਲਿਬਾਨ ਨਾਲੋਂ ਹੀ ਮਾੜਾ ਰਾਜ ਆ
ਪਰ ਇੱਕ ਪਾਸੇ ਜਿਹੜਾ ਕਿ drone ਮਨਾ ਕੀਤੇ ਗਏ ਨੇ, ਪੰਜਾਬ ਦੀ ਸਰਹੱਦ ਦੇ ਅੰਦਰ ਨਹੀਂ ਲੈ ਕੇ ਆਣੇ ਸਰਕਾਰ ਵੱਲੋਂ ਪੰਜਾਬ ਦੀ, ਲੇਕਿਨ ਫਿਰ ਵੀ ਲੈ ਕੇ ਆ ਰਹੇ ਨੇ ਕਿ ਸਰਕਾਰਾਂ ਦੇ ਆਪਸ ਦੇ ਵਿੱਚ ਕੋਈ ਆਪਸ 'ਚ ਤਾਲਮੇਲ ਹੈ?
ਸੀਜ਼ ਫਾਇਰ ਆ ਬਿਲਕੁਲ। ਤਾਲਮੇਲ ਦੀ ਗੜਬੜ ਤੇ ਹੈਗੀ ਹੈ ਮੈਮ ਉਹ ਤੇ ਚਲੋ ਹੁਣ ਚਲੋ ਗੱਲਬਾਤ ਚ ਨਾਲ ਹੀ ਰਸਤਾ ਹੱਲ ਨਿਕਲਣਾ ਨਾ ਟੀਅਰ ਗੈਸ ਨਾਲ ਤੇ ਰਸਤਾ ਨਹੀਂ ਹੱਲ ਨਿਕਲਣਾ।
ਜੀ ਜੀ।
ਇਹ ਤੇ ਸਾਡੀ
ਨਿਹੱਥੇ ਲੋਕਾਂ ਦੇ ਉੱਪਰ ਵਾਰ ਕੀਤਾ ਜਾ ਰਿਹਾ। ਇੱਕ ਪਾਸੇ ਆਰਮੀ ਕੋਲ ਸਾਰੇ ਹਥਿਆਰ ਨੇ, ਲੇਕਿਨ ਕਿਸਾਨਾਂ ਦੇ ਜਿਹੜੇ ਕਿ ਬਿਨਾਂ ਹਥਿਆਰਾਂ ਤੋਂ ਬੈਠੇ ਹੋਏ ਨੇ, ਉਹਨਾਂ ਤੇ ਅਟੈਕ ਕੀਤਾ ਹੁਣ ਤੇ ਡਾਕਟਰਾਂ ਤੇ ਵੀ ਅਟੈਕ ਕੀਤਾ ਜਾ ਰਿਹਾ।
ਬਿਲਕੁਲ ਬਿਲਕੁਲ ਡਾਕਟਰ ਤੇ ਅਟੈਕ ਕੀਤਾ, ਪ੍ਰੈਸ ਵਾਲੇ ਵੀ ਸਾਡੇ ਨਾਲ ਵੀਰ ਚਾਹ ਹੀ ਪੀ ਰਹੇ ਸੀ, ਨਾਲ ਬੈਠੇ ਹੁੰਦੇ ਨੇ ਆਲ ਦਾ ਟਾਈਮ, ਠੀਕ ਹੈ ਨਾ, ਉਹਨਾਂ ਤੇ ਵੀ ਗਿਰਨ ਦਾ ਖਤਰਾ, ਠੀਕ ਹੈ ਨਾ।
ਜੀ ਜੀ
ਤੇ ਇਹੋ ਜਿਹੀ ਚੀਜ਼ ਹੈ ਟੀਅਰ ਗੈਸ, ਜੇ ਜ਼ਿਆਦਾ ਕਿਸੇ ਨੂੰ ਮਾੜੇ ਕੇ ਮੋਟੇ ਕਿਸੇ ਦੇ ਲੰਗਸ ਕਮਜ਼ੋਰ ਨੇ ਨਾ ਤੇ ਕੋਲੈਪਸ ਕਰ ਜਾਂਦਾ ਮਰੀਜ਼ ਉੱਥੇ ਠੀਕ ਹੈ ਨਾ।
ਜੀ। ਜੀ।
ਤੇ ਇਹ ਬਹੁਤ ਮੁਗਲਾਂ ਨਾਲੋਂ ਵੀ ਮਾੜਾ ਰਾਜ ਹੈ ਜੀ। ਮੁਗਲਾਂ ਦੇ ਟਾਈਮ ਵੀ ਭਾਈ ਕਨਈਆ ਜੀ, ਠੀਕ ਹੈ ਨਾ, ਜੰਗ 'ਚ ਮੁਗਲਾਂ ਨੂੰ ਟਰੀਟ ਕਰਦੇ ਸੀ
ਜੀ ਜੰਗਾਂ ਹੋਈਆਂ ਸੀ ਮੁਗਲਾਂ ਨੇ ਵੀ ਜੰਗਾਂ ਕੀਤੀਆਂ ਸੀ, ਲੇਕਿਨ ਇਹ ਜਿਹੜੀ ਸਰਕਾਰਾਂ ਜੰਗਾਂ ਕਰ ਰਹੀਆਂ, ਇਹ ਸ਼ਰੇਆਮ ਧੱਕਾ ਕਰ ਰਹੀਆਂ।
ਹਾਂ ਜੰਗ ਗਲਤ ਕਰ ਬਿਲਕੁਲ, ਬਹੁਤ ਗਲਤ ਕਰ ਰਹੀ ਹੈ ਸਰਕਾਰ।
ਫੇਰ ਤੇ ਹੁਣ ਤੱਕ ਤੁਸੀਂ ਕਿੰਨੇ ਪੇਸ਼ੈਂਟ ਦੇਖ ਚੁੱਕੇ ਹੋ?
ਅਸੀਂ ਆਲਮੋਸਟ 25 ਤੋਂ ਵੱਧ ਮਰੀਜ਼ ਦੇਖ ਚੁੱਕੇ ਹਾਂ ਕਈਆਂ ਦੇ ਮੂੰਹ ਤੇ ਸਟੀਚਰ ਸਟੀਚਰਸ ਵਗੈਰਾ ਲੱਗੇ ਹੋਏ ਸੀ
ਮੈਡਮ ਜਿਹੜੇ ਸੀਰੀਅਸ ਨੇ
ਜੀ।
ਠੀਕ ਹੈ ਨਾ ਮੂੰਹ ਕਿਸੇ ਦਾ ਫਟਿਆ ਕਿਸੇ ਦਾ ਸਿਰ ਫਟਿਆ ਜਿੰਨਾ ਕਿ ਡਾਕਟਰ ਸਾਹਿਬ ਇਹ ਦੇਖੋ ਇਹ ਬੁਲਟ ਸਿੱਧੀ ਡਾਇਰੈਕਟ ਵੱਜੀ ਇੱਕ ਬਜ਼ੁਰਗ ਦੇ ਇੱਥੇ ਉਹਦੇ ਕੱਪੜੇ ਫਟੇ ਹੋਏ ਸੀਗੇ ਇੱਕ ਸਾਈਡ ਏਅਰ ਐਂਟਰੀ ਵੀ ਨਹੀਂ ਸੀਗੀ ਸਾਨੂੰ ਲੱਗਦਾ ਵੀ ਉਹਦਾ ਲੰਗ ਵਗੈਰਾ ਪੰਕਚਰ ਹੋ ਗਿਆ ਅਸੀਂ ਉਹਨੂੰ ਹਸਪੀਟਲ ਰੈਫਰ ਕਰ ਦਿੱਤਾ ਹੈ ਜੀ ਠੀਕ ਹੈ ਨਾ ਟਿਪੀਕਲ ਬਹੁਤ ਜ਼ਿਆਦਾ ਕੰਮ ਖਰਾਬੀ ਆ ਜੀ ਹਾਂਜੀ
ਜੀ ਜੀ ਦਿਲ ਦੇ ਕੋਲ ਜੀ ਜੀ ਟਿਪੀਕਲ ਆ ਗਿਆ। ਜੀ।
ਟੋਟਲ ਸਰ ਜਿੰਨੇ ਸੀਰੀਅਸ ਹਲੇ ਕਿੰਨੇ ਕੁ ਕੇਸ ਸੀ ਟੋਟਲ
ਸੀਰੀਅਸ ਆਲਮੋਸਟ 10 ਪਲੱਸ ਸੀਗੇ ਜਿਹੜੇ ਜ਼ਿਆਦਾ ਸੀਰੀਅਸ ਸੀਗੇ ਉਹਨਾਂ ਨੂੰ ਅਸੀਂ ਫਸਟ ਏਡ ਦੇ ਕੇ ਹਸਪੀਟਲ ਰੈਫਰ ਕਰ ਦਿੱਤਾ ਜੀ
ਜੀ
ਡਾਕਟਰ ਡਾਕਟਰ ਸਾਹਿਬ ਜਿਹੜੇ ਸਰਕਾਰੀ ਹਸਪੀਟਲ ਨੇ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਐਮਰਜੈਂਸੀ ਦੇ ਵਿੱਚ ਰੱਖੇ ਗਏ ਨੇ ਉਹ ਵੀ ਸਹੀ ਰਿਕਾਰਡ ਨਹੀਂ ਦੇ ਰਹੇ ਕਿ ਕਿੰਨੇ ਹਜੇ ਤੱਕ ਜ਼ਖਮੀ ਹੋਏ ਕਿਉਂਕਿ ਪਹਿਲੇ ਦਿਨ ਕਵਰੇਜ ਦੇ ਦੌਰਾਨ ਮੇਰੇ ਸਿਰ ਤੇ ਗੋਲੀ ਵੱਜੀ ਤੇ ਉਸ ਤੋਂ ਬਾਅਦ ਮੇਰੇ ਦੇਖਦੇ ਦੇਖਦੇ ਉੱਥੇ 100 ਪੇਸ਼ੈਂਟ ਪਹੁੰਚ ਗਿਆ ਪਰ ਉਹ ਅੱਜ ਕਹਿ ਰਹੇ ਨੇ ਕਿ 250 ਹੈ ਜਦਕਿ ਖਾਸਾ 250 ਦਾ ਨਹੀਂ ਹੈ ਪਰ ਉਹ ਕਿਹਨੇ ਰੋਕਿਆ ਉਹਨਾਂ ਨੂੰ ਕਿ ਐਸਐਮਓ ਹੋਣ ਚਾਹੇ ਨਾਰਮਲ ਡਾਕਟਰ ਹੋਣ they didn't give a
ਠੀਕ
ਡਾਕਟਰ ਤਾਂ ਡਾਕਟਰ ਹੈ
proper record.
ਦੇਖੋ ਇਹਦਾ ਜਵਾਬ ਮੈਂ I am not the appropriate person to give this answer ਇਹਦਾ ਆਨਸਰ ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਦੇ ਸਕਦੇ ਨੇ ਓਬਵੀਅਸਲੀ ਗਵਰਨਮੈਂਟ ਨੂੰ ਥੋੜਾ ਜਦੋਂ ਕਿਓਸ ਹੁੰਦਾ ਹੈ ਡਾਟਾ ਕਲੈਕਟ ਕਰਨ ਚ ਥੋੜੀ ਜਿਹੀ ਹੁੰਦਾ ਹੈ ਵੀ ਇੱਕ ਵਾਰੀ ਜਦੋਂ ਇੱਕ ਵਾਰੀ ਐਪਰੋਪ੍ਰੀਏਟ ਡਾਟਾ ਦਾਂਗੇ ਉਦੋਂ ਹੀ ਗੱਲਬਾਤ ਬਾਹਰ ਆਉਂਦੀ ਹੈ ਨਾ ਸਾਰੀ ਹਾਂਜੀ
ਹੰਗਾਮਾ ਨਾ ਹੋ ਜਾਏ ਕੋਈ ਲੇਕਿਨ ਇਹ ਦੇਖਿਆ ਜਾਂਦਾ 108 ਦੇ ਵਿੱਚ ਡਾਕਟਰ ਮੌਜੂਦ ਨਹੀਂ ਹਨ ਨਾ ਕਈ ਐਂਬੂਲੈਂਸ ਦੇ ਵਿੱਚ ਡਾਕਟਰ ਹੀ ਨਹੀਂ ਅਵੇਲੇਬਲ ਹਨ
ਨਹੀਂ ਬੇਸਿਕਲੀ ਉਹਨਾਂ 'ਚ ਪੈਰਾਮੈਡਿਕਸ ਮੌਜੂਦ ਨੇ ਡਾਕਟਰਸ ਫਰੰਟ ਲਾਈਨ ਤੇ ਨੇ ਪੈਰਾਮੈਡਿਕਸ ਉਹਨਾਂ ਨੂੰ ਜਦੋਂ ਅਸੀਂ ਫਸਟ ਏਡ ਦੇ ਦਿੰਦੇ ਆ ਉਸ ਤੋਂ ਬਾਅਦ F 108 'ਚ ਭੇਜ ਕੇ ਉਹਨਾਂ ਨੂੰ ਹਸਪੀਟਲ ਲੈ ਕੇ ਜਾਂਦੇ
ਜੀ।
ਠੀਕ।
ਹਾਂਜੀ ਹਾਂਜੀ ਠੀਕ ਹੈ।